ਇੱਕ ਇੱਕ ਪਾਸਾ, ਇੱਕ ਪੰਨਾ, ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਲੈਂਦਾ, ਜਿਹੜਾ ਸਮਝ ਲੈਂਦਾ, ਉਹਨੇ ਉਸ ਬ੍ਰਾਹਮਣਵਾਦ ਦਾ ਸਾਹਮਣਾ ਕਰਨਾ, ਉਸ ਮਨੂਵਾਦ ਦਾ ਸਾਹਮਣਾ ਕਰਨਾ, ਜਿਹੜਾ ਮਨੂ ਜੱਟਾਂ 'ਚ ਵੀ ਬੈਠਾ ਹੋਇਆ, ਜਿਹੜਾ ਮਨੂ ਚਮਾਰਾਂ 'ਚ ਵੀ ਬੈਠਾ ਹੋਇਆ, ਜਿਹੜਾ ਮਨੂ ਨਾਈਆਂ 'ਚ ਵੀ ਬੈਠਾ ਹੋਇਆ, ਛੀਂਬਿਆਂ 'ਚ, ਸਾਰਿਆਂ 'ਚ ਬੈਠਾ ਹੋਇਆ। ਜ਼ਿਆਦਾਤਰ ਜਿਹੜਾ ਹੈ ਨਾ, ਜਿਹੜਾ ਜ਼ਿਆਦਾਤਰ ਪ੍ਰਭਾਵ ਆ ਮਨੂ ਦਾ, ਉਹ ਜੱਟ ਦੇ ਵਿੱਚ ਆ। ਕਿਉਂ? ਕਿਉਂਕਿ ਇਹਨਾਂ ਦੀ ਜਿਹੜੀ ਤਸੀਰ ਆ, ਉਹ ਜਿੱਧਰੋਂ ਉਹ ਆਏ ਨੇ, ਉਧਰੋਂ ਹੀ ਉਹ ਆਏ ਨੇ, ਭਾਰਤ ਦੀ ਨਹੀਂ ਹੈਗੀ। ਇਸ ਕਰਕੇ ਜਿਹੜੀਆਂ ਸਾਨੂੰ ਗੱਲਾਂ ਆ, ਹੁਣ ਯਾਰ ਕਿੰਨੀਆਂ ਕਿੰਨੀਆਂ ਪੀੜ੍ਹੀਆਂ ਤੁਹਾਡੀਆਂ ਇੱਥੇ ਹੋ ਗਈਆਂ ਭਾਰਤ ਦੇ ਵਿੱਚ। ਹੁਣ ਹੀ ਥੋੜ੍ਹੀ ਜਿਹੀ ਸੰਗ ਕਰ ਲਓ ਯਾਰ, ਹੁਣ ਹੀ ਸੋਚ ਲਓ ਥੋੜ੍ਹਾ ਜਿਹਾ ਯਾਰ, ਹੁਣ ਹੀ ਬੰਦੇ ਬਣ ਜਾਈਏ। ਕਿੰਨੀਆਂ ਪੀੜ੍ਹੀਆਂ ਤੋਂ ਜਿਹੜੇ ਸੰਤ, ਜਿਹੜੇ ਇਸ ਭਾਰਤ ਦੇ ਵਾਸੀ ਆ, ਜਿਹੜੇ ਇਸ ਭਾਰਤ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦੀ ਇਹ ਜਗ੍ਹਾ ਆ, ਜਿਨ੍ਹਾਂ ਦੀ ਇਹ ਧਰਤੀ ਆ, ਉਹਨਾਂ ਨੇ ਕਦੀ ਕਿਸੇ ਨੂੰ ਦੁਤਕਾਰਿਆ ਨਹੀਂ। ਮੁਸਲਮਾਨ ਆਇਆ, ਉਹਨੂੰ ਐਕਸੈਪਟ ਕੀਤਾ, ਬ੍ਰਾਹਮਣ ਆਇਆ, ਉਹਨੂੰ ਐਕਸੈਪਟ ਕੀਤਾ, ਜੱਟ ਆਇਆ, ਉਹਨੂੰ ਫੜਿਆ, ਆਇਆ ਯਾਰ ਕੋਈ ਗੱਲ ਨਹੀਂ, ਰੋਟੀ ਖਾਣੀ ਆ ਯਾਰ, ਸਾਰਿਆਂ ਦੀ ਧਰਤੀ ਆ, ਧਰਤੀ ਕਿਸੇ ਦੀ ਪੇ ਦੀ ਥੋੜ੍ਹੀ ਆ, ਆਓ ਤੁਸੀਂ। ਪਰ ਤੁਹਾਨੂੰ ਸਾਰਿਆਂ ਨੂੰ ਬਰਾਬਰ ਨਾਲ ਬਾਣੀ ਸਾਰੀ ਕਹਿ ਰਹੀ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਇੱਕ ਚੀਜ਼ ਲਿਖੀ ਹੋਈ ਆ, ਉਹਦੇ ਬਾਵਜੂਦ ਵੀ ਅਜੇ ਤੱਕ ਤੁਹਾਨੂੰ ਸਮਝ ਨਹੀਂ ਆ ਰਹੀ। ਸਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ? ਕਾਰਨ ਕੀ ਆ? ਕਿਉਂਕਿ ਅਸੀਂ ਬਾਣੀ ਨੂੰ ਛੱਡਿਆ ਹੋਇਆ। ਕੀ ਬਾਣੀ ਦਾ ਜਿਹੜਾ ਵਾਕ ਆ, ਕਦੀ ਸੁਣਿਆ? ਕਦੀ ਸਮਝਣ ਦੀ ਕੋਸ਼ਿਸ਼ ਕੀਤੀ? ਮੈਂ ਇੱਕ ਪੋਸਟ ਸ਼ੇਅਰ ਕੀਤੀ ਸੀ, ਮੈਂ ਫਿਰ ਕਹਿੰਦਾ, ਧਿਆਨ ਨਾਲ ਸੁਣਿਓ। ਇੱਕ ਮੈਂ ਪੋਸਟ ਸ਼ੇਅਰ ਕੀਤੀ ਸੀ ਫੇਸਬੁੱਕ ਦੇ ਉੱਤੇ, ਸ਼ਾਇਦ ਤੁਸੀਂ ਸਾਰਿਆਂ ਦੇਖੀ ਹੋਵੇ, ਉਹਨੂੰ ਜਾ ਕੇ ਪੜ੍ਹਿਓ ਜ਼ਰੂਰ। ਗੁਰੂ ਸਾਹਿਬ ਸਾਨੂੰ ਪੰਜਵੇਂ ਪਾਤਸ਼ਾਹ ਮਹਿਲਾ ਪੰਜਵਾਂ ਜੀ ਸਮਝਾਉਣਾ ਕਰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਕਿ ਅਸੀਂ, ਦਿਮਾਗ 'ਚ ਰੱਖਿਓ ਸਤਿ ਸੰਗਤ ਜੀ, ਮਹਿਲਾ ਪੰਜਵਾਂ ਜੀ ਸਾਨੂੰ ਸਮਝਾ ਰਿਹਾ ਕੁਛ ਗਰੀਬੀ, ਦਿਮਾਗ 'ਚ ਰੱਖਿਓ ਇਹ ਗੱਲ। ਮਹਿਲਾ ਪੰਜਵਾਂ ਜੀ, ਪੰਜਵਾਂ ਨਾਨਕ ਸਾਨੂੰ ਸਮਝਾ ਰਹੇ ਆ, ਕਹਿ ਰਹੇ ਨੇ ਗਰੀਬੀ। ਹੁਣ ਇੱਥੇ ਸੋਚਣ ਵਾਲੀ ਗੱਲ ਆ ਵੀ ਗਰੀਬੀ ਕਿਉਂ ਕਹਿੰਦੇ ਨੇ। ਅੱਛਾ, ਮਹਿਲਾ ਪੰਜਵਾਂ ਜੀ ਗਰੀਬ ਸੀ? ਮਹਿਲਾ ਪੰਜਵਾਂ ਜੀ ਗਰੀਬ ਸੀ ਜਦੋਂ ਬਾਣੀ ਲਿਖ ਰਹੇ ਆ?
ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਰਾਜੇ ਝੁਕਦੇ ਸੀ ਆ ਕੇ। ਪਰ ਜਦੋਂ ਬਾਣੀ ਲਿਖ ਰਹੇ ਆ ਪੰਜਵੇਂ ਪਾਤਸ਼ਾਹ, ਉਸ ਵੇਲੇ ਗਰੀਬੀ ਲਿਖ ਰਹੇ ਆ। ਸਾਨੂੰ ਇਹ ਨੁਕਤੇ ਸਮਝ ਕਿਉਂ ਨਹੀਂ ਆ ਰਹੇ? ਜਾਂ ਫਿਰ ਸਾਨੂੰ ਪਤਾ ਆ, ਅਸੀਂ ਸਮਝਣਾ ਨਹੀਂ ਚਾਹੁੰਦੇ। ਜਿਹੜੀ ਗੱਲ ਤੋਂ ਤੁਹਾਨੂੰ ਡਰ ਲੱਗ ਰਿਹਾ ਕਿ ਪੰਜਾਬ ਦੀ ਸੱਤਾ ਜਿਹੜੀ ਆ ਹਮੇਸ਼ਾ ਹੀ ਜੱਟ ਦੇ ਕੋਲ ਰਹੀ ਆ ਤੇ ਸੈਂਟਰ ਦੀ ਬ੍ਰਾਹਮਣ ਕੋਲ ਆ, ਬਈ ਜੇ ਕਿਤੇ ਇੱਥੇ ਚੂਹੜੇ ਚਮਾਰ ਸਾਬਤ ਹੋ ਗਏ, ਹਨਾ, ਤੇ ਤੁਹਾਡਾ ਨੱਕ ਵੱਢਿਆ ਜਾਣਾ। ਏਦਾਂ ਸਮਝ ਆ ਰਹੀ ਤੁਹਾਨੂੰ? ਤੁਹਾਡਾ ਨੱਕ ਉੱਚਾ ਹੋਣਾ। ਜਿਹੜੀਆਂ ਤੁਸੀਂ ਜਾ ਕੇ ਦਿੱਲੀ ਘੇਰਨ ਵਾਸਤੇ, ਦਿੱਲੀ ਨੂੰ ਸੜਕਾਂ ਰੋਕਣ ਵਾਸਤੇ ਦਿੱਲੀ ਦੀਆਂ ਧਰਨੇ ਲਾਉਂਦੇ ਹੋ, ਉਹ ਤੁਹਾਨੂੰ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਤੁਹਾਡੇ ਹੱਕ ਮਾਰਨ ਵਾਲੇ ਰਾਜ ਤੋਂ ਲਹਿ ਜਾਣੇ ਨੇ। ਤੁਹਾਡੇ ਹੱਕ ਤੁਹਾਨੂੰ ਦਿਵਾਉਣ ਵਾਲੇ ਰਾਜ ਤੇ ਸਥਾਪਿਤ ਹੋ ਜਾਣੇ ਨੇ।